ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬੂਤਰ ਸੈੱਟ ਆ ਵੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਉੱਠ ਖੜੇ ਬਾਬਿਓ, ਤੇ ਹੁਣ ਦੇਖਦੇ ਆਂ ਬਈ ਹਨਾ ਵੀ ਕੀ ਕਰਨਾ ਅੱਗੇ। ਸੱਚ ਉਦੋਂ ਪਹਿਲਾਂ ਮੈਂ ਕੰਮ ਜਾ ਕੇ ਆਉਣਾ ਹੈਗਾ ਮਾੜਾ ਲਾਲ ਬਾਈ, ਤੇ ਫਿਰ damnii ਨੇ ਤੁਹਾਨੂੰ ਪਤਾ ਹੀ ਆ ਕੇ ਆਪਦਾ ਆਹ ਕੰਮ ਸਟਾਰਟ ਕਰ ਲੈਣਾ। ਹਜੇ ਉਹ ਵੀ ਨਹੀਂ ਆਇਆ ਬਈ, ਦਸ ਵਜਣ ਵਾਲੇ ਹੋ ਗਏ ਹੈਗੇ। ਉਹ ਵੀ ਖੇਤ ਕੂਤ ਫਿਰਦਾ, ਕਹਿੰਦਾ ਸੀ ਆਉਂਗਾ ਮੈਂ। ਚਲੋ ਮੈਂ ਕੋਈ ਦਿੱਕਤ ਵਾਲੀ ਗੱਲ ਨਹੀਂ, ਤੇ ਜਦੋਂ ਕੰਮ ਸਟਾਰਟ ਕੀਤਾ ਫਿਰ ਉਦੋਂ ਲਾਵਾਂਗੇ ਵੀਡੀਓ ਬਾਬੇ। ਹਾਂਜੀ ਬਾਬਿਓ, ਆ ਗਏ ਜੀ ਵਾਪਸ, ਤੇ ਹੁਣ ਦੇਖਦੇ ਆ ਚੱਲ ਕੇ ਉਧਰ ਕਰੇ ਕੀ ਬਣਦਾ ਹੈ। ਮਤਲਬ ਵੀ damnii ਦਾ ਮੇਕਰ ਆਇਆ ਹਜੇ ਕਿ ਨਹੀਂ ਹਨਾ? ਮੇਰੇ ਹਿਸਾਬ ਨਾਲ ਤਾਂ ਲੱਗ ਰਿਹਾ ਜਿਵੇਂ ਆਇਆ ਹੀ ਆ। ਹਾਂ ਬ్రో, ਵਾਹ ਵਾਹ ਵਾਹ, ਮੁੰਡੇ ਨੇ ਚਲਾ ਰੱਖਿਆ ਕੰਮ। ਇੱਕ ਮਿੰਟ ਮੈਂ ਲੌਕ ਖੋਲਾਂ। ਤੇ ਮੈਂ ਗਿਆ ਸੀ ਬਈ ਲਾਲ ਬਈ ਹਨਾ, ਤੁਹਾਨੂੰ ਦੱਸਿਆ ਸੀਗਾ, ਉਹ ਮੈਂ ਮਾਤਾ ਨਾਲ ਗਿਆ ਸੀ ਆਪਦੀ ਨਾਲ। ਉਹ ਬਈ ਇਹ ਵੀ ਧੁੱਪੀ ਖੜੇ ਨੂੰ ਛਾਵੇਂ ਕਰਦੇ ਆ। ਉੱਥੇ ਅੱਖਾਂ ਦਾ ਹਸਪੀਟਲ ਹੈ ਸਪੈਸ਼ਲ ਹਨਾ, ਤੇ ਅੱਖਾਂ ਦਾ ਥੋੜਾ ਜਿਹਾ ਚੈੱਕਅਪ ਕਰਾਉਣ ਗਿਆ ਸੀਗਾ ਲਾਲ ਬਈ, ਸਟਾਰ ਪਲੇਅਰਾਂ ਦੇ ਪਿੰਡ ਹਨਾ, ਤਾਂ ਕਰਕੇ ਪੁੱਛ ਕੇ damnii ਨੂੰ। ਕਦੋਂ ਕਦਾ ਲੱਗਿਆ ਪਿਆ ਓਏ? ਕਦੋਂ ਕਦਾ ਲੱਗਿਆ ਪਿਆ?
ਸਾਢੇ ਬਾਰਾਂ ਆ, ਸਾਢੇ ਬਾਰਾਂ ਵਜੇ
ਕਿੰਨੇ ਕੀ ਕੰਮ ਖਿੱਚਦਾ?
ਆਹ ਦੂਰੀ ਕਰਤੀ ਆਹਾ
ਕਿਹੜੀ? ਤੇ ਆਹ ਤਾਂ ਪਹਿਲਾਂ ਹੀ ਕੀਤੀ ਸੀ ਆ ਵੀ
ਆਹ ਦੋਨੇ ਸਾਰੀਆਂ ਸੀਗੀਆਂ। ਆਹ ਮੈਂ ਆਹ ਕਰਤੇ ਇੱਧਰ ਬੰਦੇ ਇੱਥੇ ਆ ਗਿਆ, ਆਹ ਰਹਿੰਦੇ ਆ ਇੱਧਰ ਦੇ।
ਦੂਰੇ ਕਰਤੇ। ਅੱਛਾ ਠੀਕ ਹੈ, ਠੀਕ ਹੈ।
ਆਪਣਾ ਪਲਾਸਟਰ ਬੜਾ ਮਹਿੰਗਾ ਨਾ, ਇਹ ਤੇ ਬੜਾ ਮੋਟਾ ਚੜਾਉਣਾ ਪੈਂਦਾ।
ਕਿਹੜਾ ਇਹਦੇ ਤੇ?
ਹਾਂ, ਉਹ ਪਲਾਸਟਰ ਜਿਹੜਾ ਇਹ ਇਹ ਮਿਸਤਰੀ ਦੁਬਈ ਤੋਂ ਆਏ ਸੀਗੇ।
ਉਹਦਾ ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂ, ਇਹ ਬਲਜੀਤ ਵਰਗੇ ਸੀਨੀਅਰ ਮਿਸਤਰੀਆਂ ਨੇ ਕੀਤਾ।
ਹਾਂ, ਤੇ ਉਹਦੇ ਕਾਰਨ ਵੀ ਇਹ ਥੋੜਾ ਤਕਲੀਫ ਆ ਰਹੀ ਹੈ ਮੈਨੂੰ। ਉਹ ਮਾਹੌਲ ਸੈੱਟ ਹੈ।
ਅੱਛਾ ਇਹ ਤੇ ਠੀਕ ਹੈ। ਵੈਸੇ ਯਾਰ ਕੁਝ ਭਰਾ ਕਮੈਂਟ ਕਰੀ ਜਾਂਦੇ ਸੀ ਇਹ ਵਿੱਚ, ਮੈਂ ਦੇਖਿਆ ਵੀਡੀਓ ਦੇ ਵੀ, ਕਹਿੰਦੇ ਗਿੱਲੇ ਪਲਾਸਟਰ ਤੇ ਨਹੀਂ ਵੱਜਦੀ ਇਹ।
ਅੱਛਾ, ਕਿਹੜਾ ਕਹਿੰਦਾ ਭੈਣ ਚੋਦ ਮੈਂ ਗੱਲ ਕਰਾਂਗਾ?
ਵਿੱਚ ਆਖੀ ਜਾਂਦੀ, ਮੈਂ ਦੇਖਿਆ ਤਿੰਨ ਚਾਰ ਹਜ਼ਾਰ ਕਿਹਾ ਸੀ ਆ ਗਿੱਲੇ ਪਲਾਸਟਰ ਵਾਲਾ।
ਜੇ ਆਹ ਗਿੱਲੇ ਪਲਾਸਟਰ ਵਾਲਾ ਤੁਹਾਡੇ ਸਾਹਮਣੇ ਵੀਡੀਓ ਆਇਆ ਕਰਨਗੀਆਂ, ਜੇ ਕੁਝ ਹੋ ਗਿਆ ਤੁਹਾਡੇ ਸਾਹਮਣੇ ਹੋਊਗਾ ਹੈ, ਜੇ ਹੋ ਗਿਆ ਤੇ ਮੈਂ ਬੈਠਾ ਕੋਈ ਮਾਰੀ ਤੇ ਖਾ ਕੇ ਸਮਾਨ ਯਾਰ ਭਗਾਈ ਜਾਂਦੇ ਬੇਫਾਲਤੂ।
ਹਾਂ ਸਹੀ ਗੱਲ ਹੈ, ਗਾਰੰਟੀ damnii ਦੀ। ਇਹ ਖਾ ਕੇ ਸਮਾਨ ਆਪਾਂ ਤਾਂ ਆਪਾਂ ਤਾਂ ਖਾਂਦੇ ਹੀ ਨਹੀਂ, ਸਹੀ ਗੱਲ ਹੈ।
ਇਹੀ ਖਾਂਦੇ, ਆਪਾਂ ਤਾਂ ਖਾਂਦੇ ਨਹੀਂ। ਖਾ ਕੇ ਗਿੱਲੇ ਹੁੰਦਾ ਕਿ ਹੁੰਦੇ ਸਾਹਮਣੇ ਹੈ।
ਬਸ
ਇੱਕ ਦੋ ਦੇ ਲੰਘ ਬਹੁਤ ਆ ਭੈਣ ਚੋਦ ਦੇ, ਹੁਣ ਲੰਘਾਈ ਜਾਣਾ ਉਹੀ ਗੱਲਾਂ।
ਬਸ ਠੀਕ ਹੈ, ਠੀਕ ਹੈ, ਨਹੀਂ ਕੋਈ ਦਿੱਕਤ ਵਾਲੀ ਗੱਲ ਨਹੀਂ।
ਹੱਲ ਕਹਿੰਦਾ ਮੈਂ ਬੈਠਾ, ਗੱਲ ਮੁੱਕੀ ਇਹਨੂੰ
ਨਹੀਂ ਦਿੱਕਤ ਹੀ ਕੋਈ ਨਹੀਂ, ਤੂੰ ਡਹਿ ਪਾ, ਕੋਈ ਚੱਕਰ ਨਹੀਂ।
ਇਹ ਡੱਕੇ ਸਮਾਨ ਮਰੀ ਤੇ ਭਗਾਈ ਜਾਂਦੇ।
ਠੀਕ ਹੈ, ਠੀਕ ਹੈ। ਚਲੋ ਬਾਬਿਓ ਹੁਣ ਚੱਲਦੇ ਆਂ ਘਰੇ, ਤੇ damnii ਨੂੰ ਪਾਣੀ ਲਿਆ ਦਈਏ ਬਈ। ਉਹਨੇ ਆਉਣ ਸਾਰੀ ਪਾਣੀ ਦੀ ਡਿਮਾਂਡ ਕਰਤੀ, ਕਹਿੰਦਾ ਪਾਣੀ ਲਿਆ ਦੇ ਬਾਈ ਬਣਿਆ ਨਾ, ਮੈਂ ਕੰਮ ਖਿੱਚ ਦੂੰ। ਮੈਂ ਵੀ ਕੋਈ ਚੱਕਰ ਨਹੀਂ, ਤੇ ਪਾਣੀ ਲਿਆ ਦਿੰਦੇ ਆ। ਇੱਕ ਮਾੜਾ ਜਿਹਾ ਖੇਤ ਵੀ ਜਾ ਕੇ ਇੱਕ ਵਾਲ ਪੁੱਟੀ ਵਾਲਾ ਇੱਕ ਗੱਟਾ ਹੋਰ ਲਿਆ ਕੇ ਦੇਣਾ। ਮਤਲਬ ਗੱਟੇ ਤਾਂ ਜਿੰਨੇ ਸਾਰੇ ਤਿੰਨ ਚਾਰ ਲੱਗਣਗੇ, ਇਹ ਕਹਿੰਦਾ ਇੱਕ ਇੱਕ ਚੱਕ ਲਿਆ ਕਰਾਂ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ ਰੋਜ਼। ਮੈਂ ਚੱਲ ਇਹ ਵੀ ਸਹੀ ਆ, ਨਾਲੇ ਰੇਕ ਮਾਰ ਲਿਆ ਕੇ ਦੇਣਾ ਉਹਦੇ ਵਾਲਾ, ਤੇ ਪ੍ਰਾਈਮਰ ਪ੍ਰੂਮਰ ਵੀ ਸਾਰਾ ਕੁਝ ਕਰ ਲਾਂਗੇ ਬਸ। ਹਾਂਜੀ ਮੇਰੇ ਵੀਰੋ, ਆ ਗਏ ਜੀ ਖੇਤ, ਤੇ ਕਿਆ ਬਾਤਾਂ ਨੇ, ਕਹਿੰਦੇ ਨਜ਼ਾਰਾ ਆ ਗਿਆ। ਅਸ ਤਾਂ ਐਂ ਲੱਗਦਾ ਵੀ ਪੈ ਜੀ ਨਾ ਕਰਾਂ ਹਾ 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 ਦੋ ਚਾਰ ਘੰਟੇ ਤੇ ਸਿਰਾ ਲੱਗ ਜਾਓ। ਮੈਂ ਬਈ ਗੱਡੀ ਅਨਲੋਡ ਕਰਨ ਆਈ ਸੀ ਆਪਣੀ ਕੇਕ ਵਾਲੀ, ਤੈਨੂੰ ਪਤਾ, ਤੇ ਬਾਅਦ ਚੱਲਦੇ ਆ ਘਰ ਨੂੰ। ਲਓ ਜੀ, ਜਿਹੜੀ ਚੀਜ਼ ਦੀ ਤਲਾਸ਼ ਸੀ ਸਾਨੂੰ ਉਹ ਵੀ ਮਿਲ ਗਈ। ਮੈਂ ਉਹਨੂੰ ਪੁੱਛੀ ਜਾਂਦਾ ਸੀ ਵੀ ਕੂਪਨ ਨਹੀਂ ਨਿਕਲਿਆ ਇਹਦੇ ਚੋਂ। ਲਓ ਜੀ, ਨਿਕਲਿਆ ਕੂਪਨ, ਦਸ ਪੁਆਇੰਟਸ ਵਰਥ ਚਾਲੀ ਰੁਪਏ। ਹੁਣ ਆਏ ਨਹੀਂ ਪਤਾ ਦਸ ਰੁਪਏ ਕਿ ਚਾਲੀ ਰੁਪਏ ਨਿਕਲੇ ਸਾਨੂੰ, ਹਨਾ?
ਦੱਸ।
ਚਾਲੀ ਰੁਪਏ ਨਿਕਲਣਗੇ ਤਾਂ ਵਧੀਆ ਸਮਾਨ ਆ ਜਾਊਗਾ, ਹਨਾ? ਚੱਲ ਪ੍ਰੇਮਾ ਕੋਲ ਨਹੀਂ, ਜਿੱਥੋਂ ਲਿਆਂਦਾ ਉੱਥੇ ਜਾਣਾ ਪਊਗਾ ਕਿ ਕਿਸੇ ਕੋਲੇ ਜਾ ਵੜ ਗਏ।
ਜਾ ਪ੍ਰੇਮੀਆਂ ਕੋਲ। ਜਿੱਥੇ ਲਿਆਂਦਾ।
ਬਸ ਫਿਰ ਉੱਥੇ ਚ ਬਾਦਲੋਂ ਇਹ ਦੇ ਕੇ ਤੇ ਹੈ ਬਾਦਲੋਂ।
ਕਿੱਥੇ ਆਏ ਬਾਹਰ ਗਏ ਸੀ।
ਹਾਂ, ਲਓ ਜੀ, damnii ਨੇ ਦੂਜਾ ਬੱਠਲ ਵੀ ਲਾਤਾ, ਦੂਜਾ ਬੱਠਲ ਵੀ ਲਾਤਾ। ਸਾਰਾ ਗੱਟਾ ਵਿਹਲਾ ਕਰਕੇ ਹੋ ਮਾਰਿਆ, ਸਾਰਾ ਲਾ ਲਿਆ ਤੇ ਹੁਣ ਨਵਾਂ ਗੱਟਾ ਲਿਆਵਾਂਗੇ। ਤੇ ਪਹਿਲਾਂ ਚਾਹ ਫੜ ਲਿਆਵਾਂ ਕਰੋ ਤੋਂ ਰੋਟੀ ਫੜ ਲਿਆਵਾਂ, ਉਹ ਖਾਣ ਨੂੰ ਕੋਈ ਸਮਾਨ ਫੜ ਲਿਆਵਾਂ। ਲਓ ਜੀ, ਤੇ ਆਪਣੇ ਮਿਸਤਰੀ ਸਾਹਿਬ ਵੀ ਆਏ ਹੋਏ ਨੇ। ਇਹ ਆਪਣੇ ਲੱਕੜ ਵਾਲੇ ਮਿਸਤਰੀ ਸਾਹਿਬ, ਠੀਕ ਹੈ। ਇਹਨਾਂ ਨੂੰ ਮੈਂ ਦੱਸੀ ਜਾਂਦਾ ਸੀ, ਮੈਂ ਕਿਹਾ ਵੀ ਆਪਾਂ ਫੱਟੀਆਂ ਪਾਉਣੇ ਆ ਖੁੱਡੀਆਂ 'ਚ, ਹਨਾ? ਇੱਕ ਫੱਟੀ ਤਾਂ ਪਰਾਂ ਤੋਂ ਆਏ ਤੇ ਦੋ ਫੱਟੀਆਂ ਆਏ ਕਬੂਤਰਾਂ ਦੇ ਬੈਠਣ ਵਾਸਤੇ, ਠੀਕ ਹੈ ਕਿ ਨਹੀਂ? ਤੇ ਇਹ ਕਹਿੰਦੇ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਪਾ ਦਿਆਂਗੇ। ਤੇ ਮਿਸਤਰੀ ਦੇ ਬਾਕੀ ਯਾਦ ਹੀ ਹੋਣਾ, ਹਨਾ?
ਪਈਆਂ ਹੀ।
ਕਿਵੇਂ?
ਫੱਟੀਆਂ ਮੈਂ ਲਿਆਉਣੀਆਂ ਬੜੀਆਂ ਪਈਆਂ।
ਫੱਟੀਆਂ ਦਾ ਪੰਗਾ ਹੀ ਆਪਣੇ ਕੋਲ ਮਿਸਤਰੀ ਹੋਣਾ ਤੇ ਯਾਦ ਹੋ ਗਿਆ ਬਸ ਕਿੰਨੇ ਕਿੰਨੀਆਂ ਫੱਟੀਆਂ ਲੱਗਣੀਆਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਬਾ ਫੇਰ ਠੀਕ ਹੈ। ਆਹ ਕੀ ਕਰੀ ਜਾਂਦਾ damnii, ਮਲਾਈ ਬਣਾਤੀ ਤਾਂ ਫੜ ਕੇ ਆਏ ਹੋਏ।
ਵੇਖਾਂ।
ਨਿਆਰੀ ਆਈ ਜਾਂਦਾ ਹੈ,
ਐ ਹੋਰ ਐ।
ਮਧਾਣੀ ਤੂੰ ਰਗੜੀ ਜਾਂਦਾ। ਲਓ ਜੀ, ਤੇ ਦੁਕਾਨ ਤੋਂ ਲੈ ਚੱਲੀਏ ਚੀਜੀ, ਕਿਉਂਕਿ ਇਸ ਟੀ ਟਾਈਮ ਹੋਇਆ ਪਿਆ ਮੇਰੇ ਵੀਰੋ।
ਅੱਲਾਹੁ ਅਕਬਰ।
ਚਿੱਟੇ ਚਿੱਟੇ ਹੋ ਗਏ ਨੀ। ਮੈਂ ਪੀਊਂਗਾ ਬਈ ਚਾਹ ਨਾਲ ਸਟਿੰਗ ਵਿੱਚ ਮਿਕਸ ਕਰਕੇ, ਆਹੀ ਫਰਕ ਹੁੰਦਾ ਨਾ।
ਇਹ ਪੜ੍ਹੇ ਲਿਖਣ ਦਾ ਹੀ ਪਤਾ ਹੁੰਦਾ ਹੈ। ਬਸ ਸਟਿੰਗ ਵਿੱਚ ਪਾਈ ਦਾ ਪੀਵੇ ਨਾ ਖੱਟੀ ਹੋਈ।
ਹਾਂ, ਉਹ ਨਾਲ ਬਿਸਕੁਟ ਤੇ ਨਾਲ ਕੁਰਕੁਰੇ, ਬਸ ਸਿਰੇ ਹੀ ਲੱਗ ਜੂ ਫਿਰ ਤਾਂ ਹੈ।
ਹਾਂ, ਬਸ ਉਲਟੀ ਨਾਲ ਹੀ ਆ ਗਈ।
ਉਲਟੀ ਨਾਲ ਦੀ ਨਾਲ ਸਮਾਨ ਨਾਲ ਦੀ ਨਾਲ ਬਾਹਰ ਜਿੰਨਾ ਖਾਦਾ ਪੀਤਾ ਹੈ ਹੈ।
ਸੈੱਟ ਹੋਇਆ ਸੀ ਵੀ ਸੈੱਟ ਹੋਇਆ।
ਹਾਂਜੀ ਮੇਰੇ ਵੀਰੋ, ਲੈ ਚੱਲੀਏ ਜੀ damnii ਵਾਸਤੇ ਵਾਟਰ। ਵਾਟਰ ਪੀ ਪੀ ਕੇ ਮੁਕਾਦਾ ਬਈ, ਪੀਣਾ ਹੀ ਜਦੋਂ ਕੰਮ ਕਿਸੇ ਦਾ ਤੇ ਲੱਗ ਜਾਣਾ। ਮੈਂ ਤਾਂ ਵਿਹਲਾ ਫਿਰਦਾ, ਉਹ ਗੱਲ ਹੀ ਵੱਖਰੀ ਹੈ। ਤੇ ਇੱਕ ਬਾਈ ਕਹਿੰਦਾ ਸਬਸਕ੍ਰਾਈਬਰ ਵੀ ਮਿਲਣਾ ਹੈ ਕੋਈ, ਕਹਿੰਦਾ ਆਪਾਂ ਨੂੰ ਕੋਈ ਨਾਲ ਵੀ ਮਿਲਾਉਣਾ ਚੱਲ ਕੇ। ਹੋਰ ਬਾਈ ਕੀ ਹਾਲ ਹੈ?
ਕੀ ਹਾਲ ਹੈ?
ਕੀ ਹਾਲ ਹੈ?
ਵਧੀਆ ਵਧੀਆ।
ਓਕੇ ਜੀ।
ਓਕੇ ਜੀ, ਓਕੇ।
ਕਿਹੜੇ ਪਿੰਡੋਂ ਆਏ ਆ ਬਾਈ ਆਪਾਂ?
ਕਿਵੇਂ ਖੜੇ?
ਖੇਮੇ ਖੇੜੇ ਤੋਂ। ਸਪੈਸ਼ਲੀ ਆਏ, ਕੋਈ ਕੰਮ ਕੁਮ ਸੀਗਾ?
ਇੱਥੇ ਆਏ ਸੀ ਪਿੰਡ 'ਚ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਹੋਰ ਸੈੱਟ ਹੈ ਖੁੱਡਾਂ ਦਾ ਕੰਮ ਫਿਰ?
ਐ ਪੂਰਾ ਐ।
ਠੀਕ ਹੈ। ਪਾਣੀ ਹੈਗਾ, ਪਾਣੀ ਪੀ ਲਾ ਬ్రో, ਪਾਣੀ ਪੀ ਲਾ।
ਹਾਂਜੀ, ਪਾਣੀ ਨਹੀਂ ਪੀਂਦੇ।
ਆਹ ਤਾਂ ਵਾਹਵਾ ਰੱਖੀ ਹੋਈ ਮਲਾਈ ਇਹ ਜੇ ਹੋਏ।
ਵਾਧੂ ਪਈ ਤਾਂ।
ਇਹ ਕਿਹੜੀ ਇਧਰਲੀ ਕੰਧ ਲੱਗ ਗਿਆ ਹੁਣ?
ਪਤਾ ਕੰਮ ਇੰਨੀ ਖਿੱਚ ਲਈ।
ਹੋਣ ਵਾਲੀ ਹੈ, ਖਿੱਚਦਾ ਹੈ ਕੰਮ ਯਾਰ damnii।
ਹਾਂ,
ਆਹ ਖੁੱਡੇ ਛੇਤੀ ਰੈਡੀ ਕਰ ਗਏ ਆਪਾਂ, ਜਿੰਨੀ ਜਲਦੀ ਹੋ ਸਕਦਾ ਹੈ।
ਕਰਦੇ ਵਿੱਚ ਪਾ ਰਹੇ ਜਰਾ।
It's T time ਮੇਰੇ ਵੀਰੋ। damnii ਕੰਮ ਜਾੜ ਗਿਆ, ਖਿੱਚ ਦੇ, ਕੱਢ ਦੇ ਖੁੱਡੇ ਖੁੱਡੇ, ਮੈਨੂੰ ਤਾਂ ਖਿੱਚ ਹੀ ਚੜੀ ਜਾਂਦੀ।
ਅੜਦੇ ਕੰਮ ਕੁਮ ਨਹੀਂ ਅੜਦੇ ਆਪਣੇ, ਪਾ ਰਹੇ ਜਰਾ ਕੇ।
ਅੱਛਾ, ਟਾਈਮ ਲੱਗ ਸਕਦਾ ਪਰ ਹੈਂ
ਟਾਈਮ ਲੱਗ ਜੂਗਾ, ਪਰ ਬਹਿ ਬਹਿ ਕਰਾ ਦੂ ਆਟੇ ਹੀ ਕਾਰੀਗਰ ਹੈ, ਮਾੜਾ ਕੰਮ ਨਹੀਂ ਕਰਦੇ।
ਵੀਰ ਕਰਾਂ ਕੀ ਬਸ ਠੀਕ ਹੈ, ਸਮਝ ਗਿਆ ਸਮਝ ਗਿਆ। ਚਲੋ ਕੋਈ ਨਾ, ਚਾਹ ਚੂਹ ਪੀਏ ਮੇਰੇ ਵੀਰੋ, ਫਿਰ ਦੇਖਦੇ ਆਂ ਕੀ ਬਣਦਾ ਏ। ਤੇ ਵੀਡੀਓ ਵਗੈਰਾ ਦੇਖਦੇ ਨਾ ਬਾਈ, ਅੱਛੀਆਂ ਲੱਗਦੀਆਂ
ਐ ਪੂਰੇ ਮੈਂ ਕੰਮ ਵੀ ਕੱਢਦੀ ਸਾਡਾ ਕੰਮ ਦੂਜਾ ਲੱਗਦਾ ਹੈ।
ਸਿਰਾ।
ਤੇਰਾ ਯਾਰ
ਹੁੰਦਾ ਯਾਰ, ਐਂਟਰਟੇਨਮੈਂਟ ਹੋ ਜਾਂਦੀ ਯਾਰ, ਵਧੀਆ।
ਸਾਡੇ ਭਾਗ ਜਾਂਦੀ ਹੈ ਭਾਈ ਮਾਰਦੀ ਚਵਲ ਮਾਰੀ।
ਅਰੇ ਯਾਰ ਵਧੀਆ ਵਧੀਆ ਰੋਟੀ ਪਾਈ ਜਾਂਦੀ ਰਾਤ ਨੂੰ ਤੁਹਾਡਾ ਯਾਰ, ਵੇਖ ਲੈਂਦੇ ਹਾਂ।
ਰੋਟੀ ਖਾਂਦਾ ਰਹਿਣਾ ਤੂੰ?
ਨਹੀਂ ਨਹੀਂ, ਰੋਟੀ ਤੇ ਖਾ ਕੇ ਬਾਅਦ ਤੁਹਾਡਾ ਦਸ।
ਜਦ ਵਿਹਲਾ ਹੋ ਕੇ
ਹਾਂ।
ਦੇਖਣਾ ਹੀ ਦੇਖਣਾ ਹੈ।
ਦੇਖਣੇ ਦੇਖਣੇ।
ਹਾਂ।
ਸਹੀ ਆ, ਵਧੀਆ। ਚਲੋ ਬਈ, ਇਹੀ ਕੁਝ ਬਚਿਆ ਮੇਰੇ ਵੀਰੋ ਸਾਨੂੰ, ਹੋਰ ਕੁਝ ਨਹੀਂ ਬਚਦਾ ਸਿੱਧੇ ਹਿਸਾਬ ਦਾ।
ਵਧੀਆ।
ਹੁਣ ਜੇ ਕੋਈ ਵੀਰ ਭਰਾ ਮਿਲਦਾ ਹੈ ਦੱਸ ਕੇ ਹਨਾ, ਇੰਨੇ ਨਾਲ ਸਾਡਾ ਟਾਈਮ ਪਾਸ ਹੋ ਜਾਂਦਾ ਬਸ। ਸਾਨੂੰ ਆਏ ਹੋ ਜਾਂਦਾ ਵੀ ਚੱਲ ਹੈਗੇ ਆ ਬਈ ਅਸੀਂ ਐ। ਨਹੀਂ ਤਾਂ ਤੁਹਾਨੂੰ ਪਤਾ ਸੀ ਖੂੰਜੇ ਲੱਗੇ ਪਏ ਆ, ਐ ਦਵਾਂਗਾ ਬੂਟਕਾਂ ਮਾਰ ਗਈਆਂ ਸਾਨੂੰ, ਡੁੱਬ ਗਏ।
ਬਸ ਜਮਾ ਖਤਮ ਹੋ ਗਈ।
ਕਮੈਂਟ ਵਿੱਚ ਗਲਤ ਕਰਦੇ ਲੋਕ, ਗੈਂਗ ਗੈਂਗ ਕਹਿੰਦੇ ਆ, ਦੂਜੀ ਦੂਜੀ ਗੈਂਗ ਧੱਸ ਕੱਢਤੀ ਮੇਰੇ ਵੀਰੋ damnii ਨੇ ਤਾਂ ਕਹਿੰਦੇ। ਮੈਂ ਦਿਖਾਵਾਂ ਤੁਹਾਨੂੰ ਖੁੱਡਾ। ਬਾਕੀ ਕੀ ਹੋ ਗਿਆ ਵਿੱਚ ਜੇ ਵੱਜ ਗਏ ਮਗਰੋਂ ਆ ਕੇ। ਇਹ ਇਦੂ ਵੀ ਸਿਰਾ ਬਣ ਜਾਣਾ ਹਜੇ, ਠੀਕ ਹੈ ਕਿ ਨਹੀਂ? ਇਹ ਤਾਂ ਨਾਰਮਲ ਹੈ, ਇਦੂ ਤਗੜੀ ਲੁੱਕ ਵੀ ਤੁਹਾਨੂੰ ਦੇਖਣ ਨੂੰ ਮਿਲਣੀ ਹੈ, ਠੀਕ ਹੈ ਕਿ ਨਹੀਂ? ਸਭ ਕੁਝ ਸਿਰਾ ਲੱਗ ਜਾਣਾ ਹੈ ਮੇਰੇ ਹਿਸਾਬ ਨਾਲ ਤਾਂ, ਬਾਕੀ ਰੱਬ ਜਾਣਦਾ। ਗੀਤ ਚੱਲੀ ਜਾਂਦਾ, ਕਾਪੀਰਾਈਟ ਨਾ ਆ ਜੇ। ਹਾਂਜੀ ਮੇਰੇ ਵੀਰੋ, ਤੇ ਵੱਡੇ ਕਬੂਤਰਾਂ ਨੂੰ ਦਾਣੇ ਪਾ ਦਈਏ ਬਈ ਛੇਤੀ ਛੇਤੀ। ਆਜੋ ਪੁੱਤ, ਓਏ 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 ਓਏ, ਆਜੋ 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 ਚੋਬਰੋ। ਤੇ ਬਸ ਥੋੜੇ ਦਿਨ ਹੀ ਆ ਬ్రో, ਸਿਰਫ ਇੱਕ ਦੋ ਤਿੰਨ ਚਾਰ, ਓਨਲੀ ਚਾਰ ਦਿਨ ਵੇਟ ਕਰੋ, ਚਾਰ ਦਿਨਾਂ 'ਚ ਤੁਹਾਨੂੰ ਨਵੇਂ ਹੋਮ 'ਚ ਸ਼ਿਫਟ ਕਰ ਦਿਆਂਗੇ। ਲਓ ਜੀ, ਤੇ ਇੱਧਰ ਵੱਡੀਆਂ ਕਬੂਤਰੀਆਂ ਨੂੰ ਵੀ ਰੱਖ ਦੇ ਦਾਣੇ ਆਪਣੀਆਂ ਕੰਡਾਂ ਨੂੰ, ਤੇ ਆਹ ਅੰਡੇ ਜਲੇ ਚੱਕ ਜਿੰਨੇ ਵੀ ਫਾਲਤੂ ਦੇ ਪਏ ਆ। ਤੇ ਓਕੇ ਰਿਪੋਰਟ, ਪਾਣੀ ਪਾਈ ਸੱਚ, ਓਕੇ ਕਿੱਥੇ ਆ? ਹਾਂਜੀ ਮੇਰੇ ਵੀਰੋ, ਤੇ ਨਾਲ ਦੀ ਨਾਲ ਵਾਟਰ ਵੀ ਪਾਤਾ ਬਈ ਕਬੂਤਰਾਂ ਵਾਲੇ ਪਾਸੇ, ਤੇ ਉਧਰ ਕਬੂਤਰਾਂ ਨੂੰ ਵੀ ਪਾਇਆ, ਤੇ ਉਧਰ ਕਬੂਤਰੀਆਂ ਨੂੰ ਵੀ ਪਾ ਦਈਏ ਬ్రో। ਵੈਸੇ ਤਾਂ ਇਹਨਾਂ ਕੋਲੇ ਪਿਆ ਹੀ ਹੁੰਦਾ ਕਾਫੀ ਹਨਾ, ਚਲੋ ਫਿਰ ਵੀ ਰੀਫਿਲ ਕਰ ਦਿੰਦੇ ਆ ਡੇਲੀ ਦੀ ਡੇਲੀ। ਓਕੇ ਓਕੇ ਰੋਡ ਬਈ, ਦਾਣੇ ਵੀ ਪੈ ਗਏ ਤੇ ਵਾਟਰ ਵੀ ਪੈ ਗਿਆ। ਹਾਂਜੀ ਮੇਰੇ ਵੀਰੋ, ਆ ਗਏ ਇਧਰਲੇ ਘਰੇ ਬਈ। ਉਧਰੋਂ ਦਾਣਾ ਪਾਣੀ ਪਾ ਕੇ ਕਬੂਤਰਾਂ ਨੂੰ। ਉਹ ਇੱਕ ਤਾਂ ਅੱਜ ਨਹਾਉਣਾ ਮੈਂ, ਇੱਕ ਅੱਜ ਇਹਨਾਂ ਨੂੰ ਵੀ ਟਾਈਮ ਨਾਲ ਦਾਣੇ ਪਾਉਣੇ ਆ, ਅੰਦਰ ਇਹਨਾਂ ਨੂੰ ਵੀ ਟਾਈਮ ਨਾਲ ਦਾਣੇ ਪਾਉਣੇ ਆ। ਤੇ ਇੱਧਰ ਤੁਹਾਨੂੰ ਦੱਸਿਆ ਹੀ ਹਨਾ, ਆਪਣੇ ਮਿਸਤਰੀ ਤੋਂ ਬਈ, ਆਪਣੇ ਲੱਕੜ ਵਾਲੇ ਵੀ ਹਨਾ ਲੱਗੇ ਪਏ ਮਿਸਤਰੀ ਆਪਣੇ, ਉਹਨਾਂ ਤੋਂ ਆਪਾਂ ਮਿਣਤੀ ਮੁੰਤੀ ਮਰਾਤੀ। ਕੱਲ ਨੂੰ ਫੱਟੀਆਂ ਵੱਢ ਕੇ ਤੇ ਇੱਥੇ ਹਨਾ ਫਿਕਸ ਕਰ ਜਾਣਗੇ, ਮਤਲਬ ਫਿਕਸ ਵੀ ਨਹੀਂ, ਖੁੱਲ ਵੀ ਜਾਇਆ ਕਰਨਾ ਜਦੋਂ ਜੀ ਕਰਿਆ ਕਰੂ, ਐਲ ਪੱਤੀਆਂ ਤੇ ਲੱਗ ਜਾਣਗੀਆਂ ਫੱਟੀਆਂ ਜਿੰਨੀਆਂ ਵੀ ਲਾਉਣੀਆਂ ਹੋਊਗੀਆਂ ਹਨਾ। ਤੇ ਬਾਕੀ ਖੁੱਡੇ ਜਿਹੜੇ ਹਿਸਾਬ ਤੇ ਸੋਚੇ ਸੀ ਹਨਾ, ਉਸ ਹਿਸਾਬ ਤੇ ਆਪਣੇ ਉਹਦੇ ਹਨਾ ਜਿਵੇਂ ਸੀਗਾ ਡ੍ਰੀਮ ਹਨਾ, ਕਿਸੇ ਟਾਈਮ ਵੀ ਕੱਚੇ ਖੁੱਡੇ ਹੁੰਦੇ ਸੀਗੇ ਯਾਰ ਕਿ ਨਹੀਂ, ਉਦੋਂ ਘਰ ਦੇ ਰੱਖਣ ਦੇ ਬਹੁਤ ਸਟਰਗਲ ਕੀਤੀ ਆ। ਉਦੋਂ ਮੰਨ ਕੇ ਚੱਲ ਐਡਾ ਖੁੱਡਾ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਇਹੋ ਜਿਹੇ ਖੁੱਡੇ ਪਾਵਾਂਗੇ ਹਨਾ। ਤੇ ਇੱਕ ਹਿਸਾਬ ਦੇ ਬਹੁਤ ਵਧੀਆ ਖੁੱਡੇ ਬਣ ਗਏ, ਓਪਨ ਪੂਰੇ ਖੁੱਲੇ ਖੁੱਲੇ ਜਮਾਂ ਹਨਾ, ਨਜ਼ਾਰੇਦਾਰ ਯਾਰ, ਕਿਆ ਬਾਤਾਂ ਨੇ। ਤੇ ਚਲੋ ਓਕੇ ਆ ਬਈ ਹਨਾ, ਇੱਕ ਦਿਨ ਰੱਬ ਸਭ ਦੀ ਸੁਣਦਾ, ਠੀਕ ਹੈ ਕਿ ਨਹੀਂ? ਤੇ ਸੈੱਟ ਹੈ ਕੰਮ, ਇਹ ਵੀ ਕਲਰ ਕੁਲਰ ਹੋਣੇ ਆ, ਸਭ ਕੁਝ ਹੋਣਾ ਹੈਗਾ। ਤੇ ਸੱਚ ਯਾਰ ਮੀਤੇ ਨੂੰ ਆ ਕਵਾਂ ਮਿਣਕਿਲ ਜਾਵੇ ਹਨਾ, ਜਾਲ ਵੀ ਬਣਾਵੇ, ਜਾਲ ਵੀ ਲਵਾ ਹੀ ਦੇਵਾਂਗੇ ਹੁਣ ਤਾਂ ਲੱਗਦੇ ਹੱਥ। ਤੇ damnii ਨੂੰ ਦੇਖਾਂ ਕਿੰਨਾ ਕੰਮ ਖਿੱਚਦਾ। ਵਾਹ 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 ਵਾਹ, ਕਿਆ ਬਾਤਾਂ ਨੇ।
ਧੂਆਂ ਕੱਢਤਾ ਬਰੋ। ਲਓ ਬਾਬਿਓ, ਤੇ ਦਿਨ ਖੜੀ ਮੈਂ ਕਿਹਾ ਦਾਣੇ ਵੀ ਪਾ ਦਈਏ ਆਪਣੇ ਚੋਬਰਾਂ ਤੇ ਖੰਡਾਂ ਨੂੰ, ਗਲਤ ਨਹੀਂ ਉਹ ਕੁਛ। ਤੇ ਚੱਕਰ ਤਾਂ ਕੀ ਆ ਬਈ, ਲਾਈਟ ਬੁਝ ਗਿਆ, ਮਤਲਬ ਜਗੀ ਬੁਝੀ ਜਾਂਦਾ ਆਪਣੀ। ਮੁੜ ਕੇ ਮੈਂ ਕਿਹਾ ਰਾਤ ਨੂੰ ਹਨਾ ਐਵੇਂ ਕਈ ਵਾਰੀ ਵੀ ਲਾਈਟ ਨਾ ਜਗੇ, ਵਿਚਾਰੇ ਭੁੱਖੇ ਬੈਠੇ ਰਹਿਣਗੇ, ਉਹ ਗੱਲਾਂ 'ਚ ਕੀ ਫਾਇਦਾ। ਤੇ ਚਾਨਣੇ ਚਾਨਣੇ ਦਾਣੇ ਪਾ ਦਈਏ। ਆਇਓ ਪੁੱਤ ਓਏ, ਖਾ ਲਓ ਦਾਣੇ। ਇਧਰ ਦਾਣੇ ਵੀ ਪਾਤੇ ਬਰੋ ਤੇ ਪਾਣੀ ਵਾਲਾ ਵੀ ਕੁੱਜਾ ਭਰਤਾ ਬਈ ਇਹਨਾਂ ਦਾ, ਠੀਕ ਹੈ। ਓਕੇ ਰਿਪੋਰਟਾਂ। ਲਓ ਜੀ, ਕੰਮ ਦੀ ਸਮਾਪਤੀ ਵੀ ਕਰਤੀ ਆ damnii ਨੇ, ਲਗਭਗ ਜਿੰਨੀ ਪੁੱਟੀ ਪਈ ਸੀ ਸਾਰੀ ਮਾਰਤੀ। ਹੁਣ ਚੱਲ ਕੇ ਨਵੀਂ ਲਿਆਉਣੇ ਆ ਤੇ ਕੱਲ ਦਾ ਦਿਨ ਸ਼ਾਇਦ ਕੰਮ ਸਾਡਾ ਨਾ ਚੱਲੇ, ਪਰਸੋਂ ਤੋਂ ਚਲਾਵਾਂਗੇ ਕੰਮ, ਠੀਕ ਹੈ ਕਿ ਨਹੀਂ? ਤੇ ਉਦੋਂ ਪਹਿਲਾਂ ਜਾ ਕੇ ਆਉਣਾ ਖੇਤ ਤੇ ਬਾਦਲ ਤੇ ਆ ਜਾ ਭਾਈ ਛੇਤੀ ਛੇਤੀ, ਕਿ ਪਾਣੀ ਪੀ ਜਾਣਾ ਹੈਗਾ ਹੈ? ਪਾਣੀ ਪੀਣਾ ਠੀਕ, ਚੱਕ ਲੈ ਮੋਬਾਈਲ ਮੂਲ, ਪਾਣੀ ਪੀਣਾ ਤਾਂ ਜ਼ਰੂਰੀ ਹੈ ਫਿਰ ਸਿਹਤ ਲਈ। ਚੱਲ ਬਰੋ ਚੱਲੀਏ।
ਬੈਠੋ ਜੀ।
ਪਹਿਲਾਂ ਕਿੱਥੇ ਆਣਾ? ਖੇਤ।
ਖੇਤ ਜੀ, ਖੇਤ ਮੋਟਰ
ਆਹ ਬੜੀ ਟਕਾਈ ਹੈ ਨਾ ਪੁੱਤੇ ਪਾਏ, ਸਹੀ ਹੈ। ਚੱਲ ਉਦੋਂ ਫਿਰ ਬਾਦਲ ਜਾਣਾ ਹੈ, ਚੱਲ ਫਿਰ ਜਾਣ ਦੇ ਖਿੱਚ ਕੇ।
ਸੈੱਟ ਹੈ। ਹੂੰ ਆ ਖਿੱਚ ਕੇ ਗਿਆ।
ਲਓ ਭਾਈ, ਆ ਗਏ ਆ ਖੇਤ ਮੇਰੇ ਵੀਰੋ।
ਬਹੁਤ ਸੇ ਕਰ
ਤੇ ਇਹਦੇ ਚ ਵੀ damnii ਪੁੱਟੀ ਮਾਰੀ ਸੀਗੀ ਇਹਦੇ ਤੇ ਵੀ।
ਇੱਥੇ ਨਾ ਘਰੇ ਰੰਗ ਵੱਜ ਗਿਆ ਯਾਰ, ਇਹਦਾ ਕਰਿਆ ਸੀ ਕੱਲਾ ਰੰਗ ਮਾਰਿਆ, ਪ੍ਰਾਈਮਰ ਪ੍ਰਾਈਮਰ ਹੈ।
ਅੱਛਾ, ਕੱਲਾ ਰੰਗ ਤੇ ਚਾਂ ਜਿਹੜੇ ਕਕਾਨਾਂ ਨੂੰ ਨਾ ਚਿੰਬੜ ਜੇ ਜਿਹਦੇ ਹੱਥ ਤੇ ਤਾਂ ਤੇ ਘੇਰਾ ਬਣਾਈ ਪਾਏ।
ਕੱਟੇ ਹੁਣ
ਤੇ ਚਲੋ ਭਾਈ ਆਏ ਆ ਖੇਤ, ਗੇੜਾ ਮਾਰ ਕੇ ਫਿਰ ਬਾਦਲ ਨੂੰ ਚੱਲਦੇ ਆਂਗੇ। ਹੁਣ ਕਿੱਧਰ ਨੂੰ ਜਾਣਾ? ਕਿੱਥੇ ਕਿਹੜੇ ਗਿਆ ਸੀਗਾ ਓਏ?
ਆ ਪਿਆ, ਆ ਪਿਆ ਤੇ ਵਧਾਈਆਂ ਓਏ,
ਇਹਦਾ ਸਰਜਾ ਆ ਪਿਆ। ਓਏ ਓਏ, ਪਿੱਸਾ ਡਿੱਗ ਪਿਆ ਪਿੱਸਾ ਇਹਦਾ ਸਾਡੇ ਮੋਟਰਸਾਈਕਲ ਦਾ ਵਿਚਾਰਾ ਤਾਂ।
ਵਧਾਈਆਂ ਹੁਣ।
ਕੋਈ ਨਾ ਪੁੱਤ, ਕਰਦੇ ਹੱਲ, ਖੜ ਜਾ ਇੱਕ ਮਿੰਟ।
ਟੁੱਟ ਗਿਆ ਭਾਵੇਂ ਤੇ ਲੱਗਦਾ ਓਏ।
ਨਹੀਂ ਟੁੱਟਿਆ, ਸਹੀ ਤਾਂ ਹੈਗਾ।
ਉਹਦਾ ਨਾੜ ਵਾਲਾ ਥਾਂ ਨਾਟਾਂ ਵਾਲੇ।
ਕਿਹੜਾ? ਤੇ ਉਹ ਤਾਂ ਕਦੋਂ ਦੇ ਟੁੱਟਿਆ।
ਹਾਂ, ਜਮਾ ਹੀ ਟੁੱਟਿਆ।
ਤੇ ਇਹ ਤਾਂ ਐਂ ਉੱਤੇ ਹੀ ਪਿਆ ਸੀਗਾ, ਇਹ ਇਹ ਐਂ ਪਿਆ ਸੀਗਾ, ਇਹ ਐਂ ਐਂ ਕਰਕੇ ਐਂ, ਠੀਕ ਹੈ।
ਇਹ ਤਾਂ ਮੈਨੂੰ ਪਤਾ ਹੈ, ਇਹ ਤਾਂ ਪਤਾ ਮੈਨੂੰ ਨਹੀਂ ਪਿਆ ਸੀ।
ਲਓ ਜੀ, ਲਾਤਾ ਪਿੱਸਾ ਇਹਦਾ। ਚੱਲ ਇੱਕ ਇਧਰੋਂ ਮਾਰਨ ਦੇ ਐਂ, ਫਿਰ ਮਾੜਾ ਜਿਹਾ ਇਹਨੂੰ ਉਹ ਕਰਨਾ ਪੈਂਦਾ ਨਾ ਪੋਲਾ ਵੀ, ਪਿਆਰ ਨਾਲ ਹੱਥ ਫੇਰਨਾ ਪੈਂਦਾ ਇਹਦੇ ਪਿੱਸੇ ਤੇ, ਫੇਰ ਚੱਲਦਾ ਇਹ।
ਇਹ ਨਾ ਫਿਰ
ਵੱਟੋ ਵੱਟ ਤੂਰੀ ਜਾਂਦੀ ਸੀ ਐ ਖੇਤ ਵੇ, ਐਂ ਜੇ ਹੁੰਦਾ ਗਲਤ ਹੋ ਗਿਆ ਕੰਮ। ਲਓ ਜੀ, ਹੱਥ ਨੇ ਵੇਲੇ ਮੈਨੂੰ ਕਿਸਾਨ ਬਣਾਉਣ ਦਾ ਰੋਜ਼ ਉਹ ਦੀਦਾ ਹੀ ਨਹੀਂ। ਹੁਣ ਵੱਜਾਂਗੇ ਢੂਈ ਭਰਨ ਕੇ ਪਾਸੇ ਵਾਹਣ ਚ। ਤੇ ਪਹਿਲਾਂ ਦੂਜੇ ਖੇਤ ਜਾ ਕੇ ਗੇੜਾ ਮਾਰ ਕੇ ਹੁਣ ਇੱਧਰਲੇ ਖੇਤ ਸਾਰੇ ਵਾਹਣ ਦਾ ਗੇੜਾ ਕੱਢਿਆ ਏ। ਤੇ ਬਾਅਦ ਪਹਿਲਾਂ ਤਾਂ ਜਾਣ ਦੀ ਰਹਿ ਸੀ, ਹੁਣ ਮੇਰੇ ਲੇਟ ਹੋ ਗਏ, ਹੁਣ ਸਿੱਧਾ ਘਰੇ ਹੀ ਆਵਾਂਗੇ। ਉਹ ਮੌਕੇ ਤੇ ਚੱਕ ਲਾਂਗੇ ਵਾਲ ਪੁੱਟੀ ਆਪਣੀ ਜਦੋਂ ਲੋੜ ਹੀ ਹਨਾ। ਤੇ ਬਸ ਚੱਲਦੇ ਆਂ ਕੁਛ ਭਾਈ ਇੱਧਰ ਨੂੰ ਆ ਕੇ ਆਈਏ ਨਾ, ਮਗਰ ਬਾਹ ਪਿੱਛੇ ਰਹਿ ਗਿਆ ਹਨਾ। ਆ ਇੱਧਰ ਜਿਹੜੇ ਪਾਸੇ ਜਾ ਕੇ ਤਾਂ ਮੇਰਾ ਮਨ ਹੀ ਖਰਾਬ ਹੋ ਜਾਂਦਾ ਇੱਥੋਂ ਤਾਂ, ਬਸ ਐਂ ਲੱਗਦਾ ਵੀ ਨਾ ਕੀ ਦੱਸਾਂ ਮੈਂ ਫੀਲ ਹੁਣ ਯਾਰ ਐਕਸਪਲੇਨ ਨਹੀਂ ਕਰ ਸਕਦਾ। ਲਓ ਜੀ, ਖੇਤੋਂ ਆ ਗਏ ਤੇ ਹੁਣ ਗੱਡੀ ਪਾ ਦੀ ਦੁਕਾਨ ਵੱਲ ਨੂੰ। ਇੱਕ ਤਾਂ ਸਾਡੇ ਨਾਲ ਬਸ
ਹੋਰ ਕੰਮ ਹੀ ਲੋਟ ਨਹੀਂ।
ਹੋਰ ਕੰਮ ਹੀ ਨਹੀਂ ਲੋਟ ਆਉਂਦੇ ਹਨਾ। ਹੁਣ ਵੀ ਐਵੇਂ ਕੋਈ ਦੋ ਖੋਲਾਂਗੇ ਤਾਂ ਉਹ ਗੱਲ ਤੇ ਕੀ ਫਾਇਦਾ ਹਨਾ। ਉਧਰੋਂ ਬਲਜੀਤ ਉਹ ਹੁੰਦਾ ਫੋਨ ਕਰੀ ਜਾਂਦਾ, ਆ ਜਾਓ ਆ ਜਾਓ ਆ ਜਾਓ, ਘਰੇ ਠੀਕ ਜਾਂਦਾ, ਪਤਾ ਨਹੀਂ ਹੁਣ ਉਹਦਾ ਕੀ ਦੁੱਧ।
ਰਾਤ ਨੂੰ ਨੌਂ ਵਜੇ ਉਹ ਵਿਹਲਾ ਹੋ ਗਿਆ ਲੋਕ।
ਹਾਂ, ਪਤਾ ਨਹੀਂ ਹੁਣ ਕੀ।
ਹੁਣ ਪਤਾ ਹੁਣ ਲੱਗ ਗਿਆ ਵੀ ਕੰਮ ਸਾਰਾ ਕਰ ਲਿਆ ਉਹਨੇ ਤੇ ਹੁਣ ਕੋਈ ਕੰਮ ਕਰਨਾ ਨਹੀਂ ਹੋਣਾ ਤੇ ਵਿਹਲੇ ਜਾਂ ਗੱਲਾਂ ਹੀ ਮਾਰਨੀਆਂ।
ਹਾਂ, ਵਿਹਲੇ ਆ। ਉਹ ਤਾਂ ਮੈਂ ਆਖਿਆ ਨਾ ਹੁਣ ਉਹਦਾ ਨਹੀਂ ਦੁੱਧ ਉਤਰਦਾ ਸਾਡੇ ਬਿਨਾ।
ਵੀ ਮੈਂ ਵਿਹਲਾ ਵੀ ਖਿੱਚ ਕਰੂ ਗੱਲਾਂ ਬਹਿ ਕੇ ਉਹਨੂੰ ਆਏ ਆ।
ਉਹੀ ਤਾਂ ਗੱਲ ਹੈ। ਚਲੋ ਕੋਈ ਨਾ, ਚੱਲਦੇ ਆਪਾਂ ਦੁਕਾਨ ਤੋਂ ਸਮਾਨ ਲੈ ਖਾ- ਖਾਣ ਚੀਜ਼ੀ ਫੜ ਕੇ। ਆ ਗਏ ਭਾਈ ਘਰੇ ਤੇ ਆ ਕੇ ਵੇਖਿਆ, ਆ ਕੇ ਵੇਖਿਆ ਲਾਈਟ ਹੈ ਨਹੀਂ, ਲਾਈਟ ਹੈ ਨਹੀਂ।
ਇੱਕ ਵਾਰ ਫੇਰ ਫੇਰ ਆ ਗਏ। ਬਸ ਖੁੱਡੇ ਦਿਖਾ ਦੇ,
ਬਾਹਲੇ ਜਗਦੇ ਐ
ਦੇਖ ਤੂੰ ਖੁੱਡੇ ਦਿਖਾ ਦੇ।
ਖੁੱਡੇ ਤੋਂ ਹੀ ਜਗੀ ਜਾਂਦੇ, ਦੂਰੋਂ ਹੀ ਦਿਸਣ ਵਾਲਾ ਵੀ ਜਗੀ ਜਾਂਦੇ ਐ, ਬਿਨਾਂ ਇਹਦਾ ਬਿਨਾਂ ਲਾਈਟ ਤੋਂ ਜਗੀ ਜਾਂਦੇ ਆ ਤਾਂ।
ਇਹ ਗੱਲਬਾਤ ਬਣਾਉ ਮੈਂ ਨਾ ਹੁਣ ਕੱਲ ਨੂੰ ਆਪਾਂ ਨੂੰ ਮਜਬੂਰੀ ਪੈ ਗਈ ਜਾਣ ਦੀ ਤੇ ਨਹੀਂ, ਗੱਲਬਾਤ ਮੈਂ ਕੱਲ ਨੂੰ ਬਣਾਉਣਾ ਸਾਰੇ ਲਈ।
ਹਾਂ, ਹਮ, ਸਹੀ ਗੱਲ ਹੈ। ਖੁੱਡੇ ਦਾ ਜਗਮਗ ਜਗਮਗ ਹੋਈ ਜਾਂਦੀ ਹੈ। ਇਹ ਸਗੋਂ ਦੀ ਮਾੜੀ ਗੱਲ, ਇੱਥੇ ਮੈਨੂੰ ਹਨੇਰਾ ਚਾਹੀਦਾ ਹੁੰਦਾ ਕਿਸੇ ਟਾਈਮ ਤੇ, ਬਾਹਲੇ ਚਾਨਣ ਕਰਿਆ ਕਰਨਗੇ ਹਨਾ।
ਚਿੱਟੀ ਬੋਲ ਆ ਨਿੱਕੀ ਲਾਈਟ ਨਾ ਆ ਚਿੱਟਾ ਚਿੱਟਾ ਉਹ ਚੱਲਣਾ ਇੰਨਾ ਹੋਈ ਕਿੱਥੇ ਜਾਂਦਾ ਨਿੱਕੇ ਬੱਲਬ ਚ।
ਹਾਂ, ਉਹੀ ਤਾਂ ਗੱਲ ਹੈ। ਚਲੋ ਭਾਈ ਖੋਲੋ ਫਿਰ ਬਾਰ ਬਾਰੀਆਂ।
ਪਹਿਲਾਂ ਨਹੀਂ ਹੁੰਦਾ ਸੀ ਬਿਨਾਂ ਪਲਾਸਟਰ ਤੋਂ।
ਹਾਂਜੀ ਮੇਰੇ ਵੀਰੋ, ਤੇ ਇਹ ਵੀਡੀਓ ਦੀ ਐਂਡਿੰਗ ਬਈ ਆਪਾਂ ਦੂਜੇ ਦਿਨ ਕਰਦੇ ਹਾਂ, ਠੀਕ ਹੈ। ਵੈਸੇ ਨਾ ਮੈਨੂੰ ਐਂ ਲੱਗ ਗਿਆ ਸੀ ਵੀ ਮੈਂ ਕਿਹਾ ਕੀ ਪਤਾ ਅਗਲੇ ਦਿਨ ਆਪਾਂ ਕੁਝ ਹੋਰ ਐਡ ਕਰ ਦਈਏ ਵਿੱਚ ਹਨਾ, ਇਹ ਵੀਡੀਓ ਦੇ ਮਾੜੀ ਮੋਟੀ ਕੋਈ ਲੰਮੀ ਹੋ ਜੂ ਵੀਡੀਓ, ਨਾਲੇ ਕੁਝ ਹੋਰ ਦੇਖਣ ਨੂੰ ਮਿਲ ਜੂ ਭਰਾਵਾਂ ਨੂੰ। ਪਰ ਨਹੀਂ, ਮੰਨ ਕੇ ਚੱਲ ਵੀ ਕੁਝ ਬਣਿਆ ਨਹੀਂ ਅੱਜ। ਅੱਜ ਦਾ ਦਿਨ ਤਾਂ ਆਪ ਵਿਹਲਾ ਟੱਪ ਗਿਆ ਸਾਰਾ ਹਨਾ, ਤੇ ਤਾਂ ਕਰਕੇ ਬਸ ਇਹੀ ਸੀਗੀ ਵੀਡੀਓ। ਤਾਂ ਵੈਸੇ ਕੱਲ੍ਹ ਹੀ ਐਂਡ ਕਰ ਦਿੰਦਾ ਰਾਤ ਨੂੰ, ਮੁੜ ਕੇ ਰਾਤ ਨੂੰ ਪਤਾ ਪਤਾ ਨਹੀਂ ਲੱਗਦਾ ਨਾ ਕੀ ਕੁਝ ਬਣ ਜਾਂਦਾ ਭੈਣ ਦੇ ਲਗੜੇ ਦਾ ਯਾਰ। ਇੱਕ ਦਿਮਾਗ ਜ਼ਿਆਦਾ ਭ੍ਰਸ਼ਟ ਹੋਇਆ ਪਿਆ ਉਹਦੇ ਅੱਖ ਨੂੰ ਦੂ- ਦੂਜੀ ਭਾਸ਼ਾ ਬੋਲਣ ਲੱਗ ਗਏ ਆਪਾਂ, ਤਾਂ ਕਰਕੇ ਹਨਾ ਨਹੀਂ ਪਤਾ ਲੱਗਦਾ ਯਾਰ ਭੈਣ ਨਾਲ ਕੀ ਹੋਈ ਜਾਂਦਾ ਸਾਲੇ ਦਾ। ਮੈਨੂੰ ਤਾਂ ਐ ਸਮਝ ਨਹੀਂ ਆਉਂਦੀ ਮਾਂ ਖੁੱਡੇ ਪਾਏ ਕਾ ਵਾਸਤੇ ਵੀ ਕੀ ਤੈਨੂੰ ਖੁੱਡੇ ਪਾਏ ਆਪਾਂ ਯਾਰ, ਇਹ ਜਦੋਂ ਵਿੱਚ ਕਬੂਤਰੀ ਨਾ ਛੱਡੇ ਗਏ ਯਾਰ ਇਹਨਾਂ ਦੇ ਹੈ ਟਾਈਮ ਨਾਲ, ਫਿਰ ਫਾਇਦਾ ਕੀ ਇਹਨਾਂ ਦਾ ਪਾਇਆ ਦਾ? ਰੈਡੀ ਆ ਯਾਰ, ਇਦੂ ਉੱਤੇ ਕੀ ਹੋ ਜੇ ਹੁਣ ਇਹਨਾਂ 'ਚ, ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਮੈਂ ਕਰੀ ਕੀ ਜਾਂਦਾ, ਵੀ ਕਿਉਂ ਨਹੀਂ ਜੋੜੀਆਂ ਲਾਉਂਦਾ। ਚਲੋ ਛੱਡੋ ਯਾਰ, ਕੋਈ ਗੱਲ ਨਹੀਂ, ਲਾ ਦਿਆਂਗੇ ਭੈਣ ਚੋ, ਐਡਾ ਕੀ ਹੁੰਦਾ ਹੈਗਾ। ਦੇਖਿਆ ਵੀ। ਚਲੋ ਠੀਕ ਆ ਵੀ, ਓਕੇ ਨਾ, ਬਾਏ ਬਾਏ ਸਾਰੇ ਵੀਰਾਂ ਨੂੰ, ਕੱਲ ਨੂੰ ਮਿਲਦੇ ਆ। ਓਕੇ ਜੀ, ਲਵ you sir ਸਾਰਿਆਂ ਨੂੰ ਯਾਰ ਜਿਹੜੇ ਪਿਆਰ ਕਰਦੇ ਆ, ਠੀਕ ਹੈ ਕਿ ਨਹੀਂ।